ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ।
गाइस, हैप्पी दिवाली सबको।
ਹੈਪੀ ਦੀਵਾਲੀ ਸਾਰਿਆਂ ਨੂੰ। ਪਰਮਾਤਮਾ ਸਭ ਦੇ ਖੇੜੇ ਖੁਸ਼ੀਆਂ ਵਸਾਵੇ, ਸਭ ਦੇ ਸਰੀਰਾਂ ਦੇ ਵਿੱਚ ਤੰਦਰੁਸਤੀ ਬਖਸ਼ੇ। ਆਪਾਂ ਵੀ ਧਨਵੰਤਰੀ ਦੇਵੀ ਨੂੰ ਇਹੀ ਅਰਦਾਸ ਕਰਦੇ ਹਾਂ ਕਿ ਸਾਰਿਆਂ ਦੇ ਸਰੀਰਾਂ ਦੇ ਵਿੱਚ ਤੰਦਰੁਸਤੀ ਹੋਵੇ, ਸਭ ਦੇ ਗੋਡੇ ਮੋਢੇ ਸਭ ਦੇ ਠੀਕ ਠਾਕ ਰਹਿਣ ਜੀ। ਕਹਿੰਦੇ ਸਰੀਰ ਤਾਂ, ਕਹਿੰਦੇ ਆਪਣੇ ਜਿਹੜੇ ਸਰੀਰ ਦੇ ਪਾਰਟ ਆ ਉਹੀ ਠੀਕ ਰਹਿਣ ਤਾਂ ਬੰਦਾ ਘੋੜੇ ਵਾਂਗੂ ਦੌੜਦਾ ਰਹਿੰਦਾ
ਹੈ। कल से सबकी एक न्यू जर्नी शुरू होती है।
ਹਾਂਜੀ, ਤੇ ਲੋ ਜੀ, ਤਿਆਰ ਹੋ ਗਏ ਆ। ਅੱਜ 20 ਤਰੀਕ ਦੀ ਰੱਟ ਲਾਈ ਪਈ ਆ ਅੰਬਾਲਾ ਸ਼ਹਿਰ ਵਾਲਿਆਂ ਨੇ, ਤਾਂ 20 ਤਰੀਕ ਨੂੰ ਦੀਵਾਲੀ
और मेरी मम्मी की मेहंदी भी चढ़ गई।
ਆ ਦੇਖੋ, ਮੈਂ ਤਾਂ ਇਹੀ ਡਿਜ਼ਾਈਨ ਲਾਉਂਦੀ ਹੁੰਦੀ ਸੀ, ਸਾਡੇ ਬਹੁਤ ਪੁਰਾਣਾ ਡਿਜ਼ਾਈਨ ਆ।
ਅੱਛਾ,
ਪਰ ਇਹ ਖੜ ਜਾ, ਆ ਦੇਖੋ ਜੀ।
मम्मी, ये खाली है, प्लीज।
ਮੈਂ ਤਾਂ ਆਹੀ, ਆ ਦੇਖਿਓ, ਨੀਂਦ 'ਚ ਨਾ ਇੱਕ ਉਂਗਲੀ ਤੇ ਲਾਣੀ ਭੁੱਲ ਗਈ, ਮੇਰਾ ਦਿਮਾਗ ਵੀ ਬਸ ਇਹੋ ਜਿਹਾ ਹੀ ਹੈ। ਇੱਧਰ ਤਾਂ ਗੋਲ ਗੋਲ ਚੱਕਰ ਜੇ ਘੁਮਾ ਲਏ, ਆ ਇਹਦੇ ਤੇ ਲਾਣਾ ਹੀ ਭੁੱਲ ਗਏ ਤੇ ਘੁੰਗਰੂ ਘਾਂਗੜੇ ਬਣਾ ਲਏ। ਸਵੇਰੇ ਮੈਂ ਪਾਠ ਤੇ ਬੈਠੀ, ਉਦੋਂ ਮੈਂ ਦੇਖਿਆ, ਮੈਂ ਕਿਹਾ ਇੱਕ ਉਂਗਲੀ ਤੇ ਤਾਂ ਏਦਾਂ ਹੀ।
चलो गाइस, अब हम जा रहे हैं गिफ्ट लेके। गिफ्ट मैं अपनी तिजोरी में से निकाल के लाती हूँ।
ਹਾਂ, ਚੱਲ ਆ ਦੇ।
गिफ्ट।
ਦੇ ਹਾਂ।
क्या व्लॉग?
ਆਹ, ਨਾ, ਉਹ ਫੜਾ ਦੇ।
अच्छा।
ਲਓ ਜੀ, ਇਹ ਹੈਗੇ ਜੀ ਆਪਣੇ ਗਣਪਤੀ ਜੀ ਮਹਾਰਾਜ, ਬਹੁਤ ਸੁੰਦਰ, ਬਹੁਤ ਸੋਹਣੇ ਭਗਵਾਨ ਜੀ। ਤੇ ਬਾਕੀ ਇਹ ਜੀ ਹੈਗੇ ਜੀ ਮੇਰੇ ਦਿਲ ਦੇ ਟੁਕੜੇ, ਮੇਰਾ ਹਰ ਇੱਕ ਸਾਂਸ ਦੇ ਵਿੱਚ ਭਗਵਾਨ, ਹਰ ਇੱਕ ਮੇਰੀ ਰੂਹ ਦੇ ਵਿੱਚ ਸ਼੍ਰੀ ਕ੍ਰਿਸ਼ਨਾ, ਸ਼੍ਰੀ ਕ੍ਰਿਸ਼ਨਾ। ਇਹਨਾਂ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਹੈਗੇ। ਇੱਕ ਦਿਨ ਵੀ ਮੈਂ ਇੱਕ ਪਲ ਲੇਟ ਹੋ ਜਾਵਾਂ ਨਾ, ਤਾਂ ਮੈਂ ਆਪਣੇ ਆਪ ਨੂੰ ਫਿੱਟੇ ਲਾਹਨਤ ਦਿੰਦੀ ਹਾਂ ਕਿ ਹਾਏ, ਮੈਂ ਇੰਨੀ ਲੇਟ ਹੋ ਗਈ ਅੱਜ, ਮੇਰੇ ਤੇ ਪੂਜਾ ਨਹੀਂ ਹੋਈ ਭਗਵਾਨ ਦੀ, ਮੇਰੇ ਤੇ ਨਾਮ ਨਹੀਂ ਲਿਆ ਗਿਆ ਜਾਂ ਕੁਝ ਵੀ, ਤਾਂ ਜੀਵਨ ਬਿਲਕੁਲ ਖਤਮ ਹੈ ਜੇ ਇੱਕ ਦਿਨ ਇੱਕ ਟਾਈਮ ਅਸੀਂ ਕਿਤੇ ਲੇਟ ਹੋ ਜਾਈਏ। ਠੀਕ ਹੈ ਜੀ, ਤੇ ਇੱਧਰ ਆ ਗਏ ਜੀ ਵਿਸ਼ਨੂੰ ਜੀ, ਤੇ ਇੱਧਰ ਹੈਗੇ ਜੀ ਮਿੱਟੀ ਦੇ, ਆਹ ਮੈਂ ਲੈ ਕੇ ਆਈ ਹਾਂ 40 ਰੁਪਏ ਦੇ, ਮਤਲਬ ਕਿ ਘੁਮਾਰਾਂ, ਜਿਹੜੇ ਆਪਣੇ ਘੁਮਾਰ ਭਾਈ ਬਾਹਰ ਬੈਠੇ ਨੇ, ਉਹਨਾਂ ਤੋਂ ਲਿਆਂਦੇ ਆ। ਗਣੇਸ਼ ਜੀ ਆ ਜੀ ਮਿੱਟੀ ਦੇ, 40 ਰੁਪਏ ਦੀ ਦਿੱਤੀ ਉਹਨਾਂ ਨੇ ਛੋਟੀ ਜਿਹੀ। ਮੈਂਨੇ ਕਿਹਾ ਚੱਲ ਲੈ ਲੈਂਦੀ ਹਾਂ, ਸੋਹਣੀ ਲੱਗਦੀ ਆ, ਹਨਾ। ਤੇ ਆਹ ਮੇਰੇ ਕੋਲ ਬਹੁਤ ਪਹਿਲਾਂ ਦੇ ਆ, ਉੱਧਰ ਆਪਣੇ ਜਦੋਂ ਆਪਾਂ ਇਕੱਠੇ ਰਹਿੰਦੇ ਹੁੰਦੇ ਸੀ, ਮੈਂ ਉੱਪਰ ਰੱਖੇ ਹੋਏ ਸੀ ਆਪਣੇ ਰੂਮ 'ਚ, ਉੱਥੇ ਦੇ। ਤੇ ਇਹ ਵੀ ਪਾਰਵਤੀ ਮਾਤਾ, ਭੋਲੇਨਾਥ ਜੀ, ਗਣੇਸ਼ ਮਹਾਰਾਜ ਜੀ। ਔਰ ਇਹ ਹੋ ਗਏ ਇੱਧਰ ਰਾਮ ਜੀ, ਸੀਤਾ ਮਾਤਾ ਜੀ। ਇਹ ਬੁੱਕ ਮਿਲੀ ਤੀ ਜਦੋਂ ਜਿੱਥੇ ਆਪਾਂ ਸਵੇਰੇ ਜਾਂਦੇ ਆ ਨਾ, ਉੱਥੇ ਸਵੇਰੇ ਸਵੇਰੇ ਵੰਡਦੇ ਆ ਨਾ, ਉੱਥੇ ਮਿਲੀ ਸੀ। ਇਹਦੇ 'ਚ ਜਦ ਆਪਾਂ ਵਿਹਲੇ ਬੈਠੇ ਹੁੰਦੇ ਆ ਨਾ, ਤਾਂ ਆਪਣੇ ਮਨ ਦੇ ਵਿੱਚ ਬੁਰੇ ਵਿਚਾਰ ਆਉਂਦੇ, ਆਪਾਂ ਕਦੀ ਨਾ ਸੋਚੋ ਤਾਂ ਉੱਥੇ ਮਿਲਦੀਆਂ। ਕਹਿੰਦੇ ਜਦੋਂ ਬੁਰੇ ਵਿਚਾਰ ਆਉਣ, ਮਨ ਭਟਕਦਾ ਹੋਵੇ, ਇੱਕ ਬੁੱਕ ਲੈ ਲਓ, ਉਹਦੇ ਉੱਪਰ ਨਾ, ਉਹਦੇ ਵਿੱਚ ਲਿਖੀ ਜਾਓ ਰਾਮ ਰਾਮ, ਨਾਲੇ ਆਪਣੀ ਜੀਭ ਹਿਲਾਈ ਚੱਲੋ, ਤਾਂ ਕਿ ਸਾਡੇ ਕੋਈ ਕਸ਼ਟ ਦੂਰ ਹੋਣ, ਨਾਲੇ ਸਾਡਾ ਮਨ ਵੀ ਸ਼ਾਂਤ ਹੁੰਦਾ ਹੈ। ਤੇ ਇਹ ਹੈਗੇ ਜੀ ਗੀਤਾ ਮਾਤਾ। ਠੀਕ ਹੈ ਜੀ, ਸਵੇਰੇ ਗੀਤਾ ਮਾਤਾ, ਹਾਲੇ ਤਾਂ ਕਿੰਨੇ ਦਿਨ ਹੋ ਗਏ ਨਹੀਂ ਪੜ੍ਹੀ ਜਾ ਰਹੀ ਹੈਗੀ, ਪਰ ਉਂਝ ਆਏਂ ਆ ਵੀ ਆਰਤੀ ਇਸੇ ਚੋਂ ਹੀ ਕਰਦੇ ਆ।
ਇੱਧਰ ਆ ਹੈਗਾ ਜੀ ਹੋਈ ਅਸ਼ਟਮੀ ਦੀ ਬਰਤਨ ਦੀ ਵਰਤ ਕਥਾ ਤੇ ਆ 20 ਰੁਪਏ ਦੀ ਲੈ ਕੇ ਆਈ ਤੀ ਮੈਂ ਮਾਰਕੀਟ ਚੋਂ। ਮੈਂ ਕਿਹਾ ਚੱਲ ਲੈ ਜਾਂਦੀ ਹਾਂ। ਆ ਵੀ ਪਿਛਲੇ ਸਾਲ ਦੀਵਾਲੀ ਤੇ ਲਿਆਂਦੀ ਤੀ ਲక్ష్ਮੀ ਮਾਤਾ ਦੀ। ਆ ਥੋੜੀ ਜਿਹੀ ਕੁ ਨਾ ਸਗੋਂ ਫਟ ਗਈ, ਫਟੀ ਨਾ ਹੋਣੀ ਨਹੀਂ ਚਾਹੀਦੀ ਘਰ 'ਚ। ਚਲ ਹੁਣ ਜਾਊਂਗੀ ਨਾ ਮਾਰਕੀਟ, ਉਹ ਸੰਜਨਾ ਨੂੰ ਨਾ ਕੋਈ ਚੀਜ਼ ਲਿਆ ਕੇ ਦੇਣੀ ਹੈ ਸੋਹਣੀ ਜੀ, ਫਿਰ ਲੈ ਕੇ ਆਉਂਗੀ। ਇਹ ਵੀ 10 ਰੁਪਏ ਦੀ ਦੇ ਦਿੰਦੇ ਨੇ ਇੱਥੇ, ਪਤਾ ਨਹੀਂ 20 ਦੀ ਦਿੱਤੀ ਤੀ, ਪਤਾ ਨਹੀਂ 10 ਰੁਪਏ ਦੀ ਦਿੱਤੀ ਤੀ। ਤੇ ਇਹ ਨਾ ਕਾਗਜ਼ ਦੀ ਹੈ, ਇਹ ਫਟ ਜਾਂਦੀ ਹੈ। ਜਿਹੜੇ ਵਧੀਆ ਵਾਲੇ ਹੁੰਦੇ ਨੇ ਉਹ ਆਪਣੇ ਇੱਕ ਜਾਪਾਨ, ਆਪਣੀ ਸਾਊਥ ਕੋਰੀਆ ਭੈਣ ਨੂੰ ਭੇਜਿਆ। ਮੇਰਾ ਦਿਮਾਗ ਹੀ ਨਹੀਂ ਰਿਹਾ, ਇੱਕ ਮੈਂ ਆਪਣੇ ਲਈ ਵੀ ਲੈ ਲੈਂਦੀ। ਫਿਰ ਮੈਂਨੇ ਸਾਰੇ ਉਹਨਾਂ ਨੂੰ ਇਹ ਪਾਏ ਸੀ, ਫਿਰ ਉਹਨਾਂ ਦੇ ਦਰਜਨਾਂ ਦੇ ਹਿਸਾਬ ਨਾਲ ਲਏ ਸੀ। ਫਿਰ ਮੈਂ ਕਿਹਾ ਚੱਲ ਇੱਧਰ ਰੱਖਤੇ ਜੀ ਗਿਫਟ, ਦੀਵੇ, ਇੱਥੇ ਰੱਖਾਂਗੇ ਆਪਾਂ ਦੀਵਾਲੀ। ਉਹ ਲੈ ਆਉਂਦੇ ਆ ਆਸਣ ਛੋਟਾ ਜਿਹਾ, ਦੇਖ ਕੇ ਲਗਾ ਲੈਂਗੇ ਨਾ, ਹਨਾ। ਤੇ ਝਾੜੂ ਤਿੱਲਾਂ ਵਾਲਾ ਲਿਆ ਕੇ ਰੱਖਤਾ ਤਾ ਜੀ, ਫੁੱਲ ਝਾੜੂ ਨਹੀਂ ਹਜੇ ਲਿਆਂਦਾ ਹੈਗਾ। ਫਿਰ ਮੈਂਨੇ ਕਿਹਾ ਚੱਲ ਕੋਈ ਬਾਤ ਨਹੀਂ, ਫੁੱਲ ਝਾੜੂ ਨਹੀਂ ਲਿਆਂਦੇ ਹੈਗੇ, ਹਨਾ, ਵੀ ਫੁੱਲ ਫੇਰ ਲਿਆਂਗੇ, ਝਾੜੂ ਤਾਂ ਝਾੜੂ ਆ, ਹਨਾ, ਇੱਕੋ ਗੱਲ ਹੈ, ਜਿਹੜੀ ਮਰਜ਼ੀ ਲੈ ਲਓ। ਬਾਕੀ ਸੰਜਨਾ ਬਹੁਤ ਸੋਹਣੀ ਲੱਗ ਰਹੀ ਹੈ, ਬਹੁਤ ਪਿਆਰੀ ਲੱਗ ਰਹੀ ਹੈ ਸੰਜਨਾ। ਦੋਨੋਂ ਭੈਣ ਭਾਈ ਵਜਾ ਰਹੇ ਆ ਬੰਬ। ਅਕਸ਼ੇ ਨੂੰ ਇੰਨਾ ਸ਼ੌਂਕ ਆ, ਹਾਏ ਅਕਸ਼ੇ, ਕਿੰਨਾ ਪੋਲਿਊਸ਼ਨ ਜਿਹਾ। ਐਦਾਂ ਨਹੀਂ ਕਰਦੇ ਹੁੰਦੇ ਪੁੱਤ। ਕਿਆ ਬੰਬਾਂ ਤਾਂ ਪੈਸੇ ਨੂੰ ਅੱਗ ਲਾਣੇ ਵਾਲੀ ਗੱਲ ਹੈ ਬੇਟੇ, ਬੰਬਾਂ ਤਾਂ ਵੱਧ ਲੈਣੇ। ਇੱਕ ਹੋਇਆ ਕੋਈ ਇੱਕ ਅੱਧੀ ਫੁੱਲਝੜੀ ਲੈ ਲਈ। ਆ ਹੈਗੇ ਜੀ ਯੈਲੋ ਕਲਰ ਦੇ ਫਲਾਰ, ਬਹੁਤ ਸੋਹਣੇ ਗੇਂਦੇ ਦੇ। ਇਹ ਫਾਇਰ ਬ੍ਰਿਗੇਡ ਚ ਆਉਂਦੇ ਆ ਕਹਿੰਦੇ। ਇਹ ਹੈਗੇ ਜਿਵੇਂ ਸਰੋਂ ਦਾ ਰੰਗ ਹੁੰਦਾ ਇਦਾਂ ਹੀ। ਮੈਂਨੇ ਮਹਿੰਦੀ ਲਾਈ ਤੀ ਰਾਤ। ਪਹਿਲਾਂ ਮੈਂ 8 ਕੁ ਵਜੇ ਪੈ ਗਈ, ਨੀਂਦ ਇੰਨੀ ਆ ਰਹੀ ਤੀ, ਫਿਰ ਮੈਂ ਉੱਠ ਕੇ ਸਬਜ਼ੀ ਸੁਬਜੀ ਬਣਾਈ, ਰੋਟੀ ਬਣਾਈ, ਖਾਈ, ਕਿਚਨ ਸਾਫ਼ ਕਰੀ, ਬਰਤਨ ਸਾਫ਼ ਕਰੇ, ਉਸ ਤੋਂ ਬਾਅਦ ਮੈਨੂੰ ਨੀਂਦ ਨਾ ਆਵੇ।
मुझे गुस्सा
ਹੈ ਪੁੱਤ? ਹੈਂ? ਫਿਰ ਮੈਂ ਕਿਹਾ ਚੱਲ ਉਹ ਆ, ਹੁਣ ਗੂੜ੍ਹੀ ਹੋ ਗਈ। <laughs> ਇਹੀ ਮੈਨੂੰ ਇਹੀ ਆਂਦੀ ਆ।
रोटी नहीं खाई।
ਖਾਈ ਤੀ ਅਕਸ਼ੇ ਨੇ ਰੋਟੀ?
ਸਵੇਰੇ।
ਸਵੇਰੇ ਨਹੀਂ ਖਾਈ ਹੈਗੀ, ਹੁਣ ਬਣੀ ਪਈ ਆ ਡੱਬੇ 'ਚ ਸੱਤ ਅੱਠ ਰੋਟੀਆਂ ਬਣੀਆਂ ਪਈਆਂ, ਖਾ ਲਓ ਗਰਮ ਕਰਕੇ।
ਸਵੇਰੇ ਬਣੀ।
ਹੁਣ ਸਵੇਰੇ ਨਹੀਂ ਬਣਾਈ ਤੀ ਪੁੱਤ ਅੱਜ। ਅੱਜ ਮੈਂ ਸਵੇਰੇ ਤਾਂ ਨਹੀਂ ਬਣਾਈ, ਮੈਂ ਕਹਿੰਦਾ ਉਹ ਮਠਿਆਈ ਲੈਣ ਚਲੀ ਗਈ, ਮੈਂਨੇ ਕਿਹਾ ਚੱਲ ਲਿਆ ਕੇ ਰੱਖ ਲਵਾਂ, ਫਿਰ ਰਸ਼ ਹੋ ਜਾਊਗਾ ਦਿਨ 'ਚ, ਨਾ ਸਮਝ ਆਂਦੀ ਆ ਬੰਦਾ ਕਿਆ ਲਵੇ ਕਿਆ ਨਾ ਲਵੇ। ਤੇ ਚਲੋ ਜੀ।
गाइस, अब आ गया वो टाइम, मैं इतने दिनों से इंतज़ार था। अब हम करेंगे पूजा। हमने, अक्षय और मैंने रंगोली, अक्षय ने कम, मैंने ज़्यादा रंगोली बना दी और इधर मम्मी ने ये तैयार करा है।
ਉਧਰ ਵੀ ਉਹ ਬਣਾ ਦਿੰਦੀ ਪੁੱਤ, ਤੂੰ ਬਣਾਏ ਪਿਆ ਉਹ।
वो बना, अक्षय ने बीच ही छोड़ दिया।
ਤੂੰ ਪਾ ਦੇ ਫਿਰ ਆਪ, ਹਾਏ ਉਹਨੇ ਸਾਰੇ ਨੀਲੇ ਕਰਤੇ।
गाइस, अब मैं वो सेट करूंगी। मेरा मन है कि इनके बीच में दीवे रख देंगे।
ਆਹੋ, ਰੱਖੇਂਗੇ ਤਾਂ ਸਹੀ, ਬਣਾ ਤਾਂ ਸਹੀ ਪੂਰਾ ਪਹਿਲਾਂ।
बना रही।
ਆਲਾ ਪਰ ਅੰਦਰ ਰੱਖ। ਖੜ ਜਾ ਹਜੇ, ਮੈਨੂੰ ਉਹ ਕਿੱਥੇ ਬਣਾ ਆਪਣੇ ਜੋਤ ਦੀ ਉਹ ਬੱਤੀ।
बत्तियां इसमें हैं।
बाहर खड़ी कर दो, ये यहाँ के पटाखे चला रहे हैं।
ਮੈਂ ਉਹਨਾਂ ਨੂੰ ਕਹਿੰਦੀ ਹਾਂ ਵੀ ਬੇਟੇ, ਸਾਡੀ ਐਕਟਿਵਾ ਖੜੀ ਆ।
अंदर कर दी।
ਉਹ ਕਾਰ ਕਿੱਥੇ ਆ ਉਹਦੀ?
गई वो तो।
ਤਾਂ ਹੀ ਲੈ ਗਿਆ, ਚੱਲ ਸ਼ੁਕਰ ਹੈ।
अरे नहीं, वो जमीन पे रखने वाले ना, सूरज अपने आप ज्यादा होता ऊपर वो। बंद कर लेते हैं, बंद कर लेते हैं।
ਇਹ ਨੀਚੇ ਤਾਂ ਨਹੀਂ ਗਿਰੂਗਾ ਜੀ?
पापा जी, ओ दे, लग रहा है।
क्या ਹੋ ਗਿਆ?
मम्मी, क्या?
ਅਕਸ਼ੇ, ਬਕਵਾਸ ਜੀ ਨਾ ਕਰ।
तेल कहाँ से है? डायरेक्ट इसी में पा देंगे।
ਲక్ష్ਮੀ ਗਣੇਸ਼ ਦੀ ਦੋਨਾਂ ਦੀ ਇਕੱਠਿਆਂ ਦੀ ਹੋ ਗਈ। ਇੱਕ ਇੱਕ ਦੀਵਾ ਇਹਦੇ ਚ ਰੱਖ ਲਓ। ਲੈ, ਆ ਜਾਓ ਜੀ। ਜੈ ਗਣੇਸ਼, ਜੈ ਗਣੇਸ਼, ਜੈ ਗਣੇਸ਼ ਦੇਵਾ। ਮਾਤਾ ਜਾਕੀ ਪਾਰਵਤੀ, ਪਿਤਾ ਮਹਾਦੇਵਾ।
ਓਮ ਜੈ ਲਕਸ਼ਮੀ
ਮਾਤਾ, ਜੋ ਕੋਈ ਤੁਮਕੋ ਧਿਆਵਤ, ਰਿਧੀ ਸਿਧੀ ਧਨ ਪਾਤਾ। ਓਮ ਜੈ ਲਕਸ਼ਮੀ ਮਾਤਾ। ਤੂ ਹੀ ਹੈ ਜਿਸ ਘਰ ਮੇਂ ਥਾਰੋ ਬਾਸੋ, ਤੇਹੀ ਮੇਂ ਗੁਣ ਆਤਾ। ਕਰਮ ਪ੍ਰਭਾਵ ਕੋਈ ਕਰ ਲੈ, ਮਨ ਨਹੀਂ ਧੜਕਾਤਾ। ਓਮ ਜੈ ਲਕਸ਼ਮੀ ਮਾਤਾ। ਤੁਮ ਬਿਨ ਆਗ ਨ ਹੋਵੇ, ਵਸਤਰ ਨਾ ਕੋਈ ਪਾਤਾ। ਖਾਨ ਪਾਨ ਕਾ ਵੈਭਵ ਸਭ ਤੁਮਸੇ ਆਤਾ। ਓਮ ਜੈ ਲਕਸ਼ਮੀ ਮਾਤਾ। ਸ਼ੁਭ ਗੁਣ ਸੁੰਦਰ ਮੁਕਤਾ ਚੀਰਨ ਦੀ ਜਾਤਾ। ਰਤਨ ਚਤੁਰਦਸ਼ ਤੋ ਕੀ ਕੋਈ ਨਹੀਂ ਪਾਤਾ। ਓਮ ਜੈ ਲਕਸ਼ਮੀ ਮਾਤਾ। ये आरती ਜੀ।
ਅੱਛਾ, ਇੱਕ ਉੱਥੇ ਨਾਲੀ ਦੇ ਕੋਲ ਰੱਖ ਦਿਓ, ਚਿੱਟੇ ਜਿਹੇ ਦੇ ਉੱਤੇ। ਚਿੱਟੇ ਜਿਹੇ ਦੇ ਨਹੀਂ, ਪਰਾਂ ਨੂੰ ਰੱਖੋ। ਉਹਦੇ ਤੇ ਲਗਾ ਲੈਣਾ, ਉਹਦੇ ਵਿੱਚ ਇੱਕ।